ਸ੍ਰੀ ਵਾਹਿਗੁਰੂ।
ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ। ਕੱਤਿਕ ਕਰਮ ਕਮਾਵਣੇ, ਦੋਸ ਨ ਕਾਹੂ ਜੋਗ।
ਦੋ ਰੁੱਤਾਂ ਹਨ, ਰੁੱਤ ਸਰਦ ਅਡੰਬਰੋ ਅਸੂ ਕੱਤਕੇ ਹਰ ਪਿਆਸ ਜੀਉ। ਸਰਦ ਰੁੱਤ ਦੇ 2 ਮਹੀਨੇ, ਔਰ ਇਹ 2 ਮਹੀਨਿਆਂ ਦੀ ਰੁੱਤ ਜਿਹੜੀ ਹੈ ਮਿੱਠੀ ਮੰਨੀ ਗਈ। ਆਰੰਭ ਹੋਈ ਹੈ। ਮਹਾਰਾਜ ਜੀ ਕਹਿੰਦੇ, ਤੁਖਾਰੀ ਰਾਗ ਅੰਦਰ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਬਿਆਨ ਕਰਦੇ, ਰੁੱਤ ਸਰਦ ਅਡੰਬਰੋ, ਸਰਦ ਰੁੱਤ ਦਾ ਆਰੰਭ ਹੋਇਆ, ਅਸੂ ਕੱਤਕੇ ਹਰ ਪਿਆਸ ਜੀਉ। ਅਸੂ ਅਤੇ ਕੱਤਕ ਦੇ ਮਹੀਨੇ ਅੰਦਰ ਹਰੀ ਵਾਹਿਗੁਰੂ ਪਰਮੇਸ਼ਰ ਦੀ ਪਿਆਸ ਹੈ ਹਿਰਦੇ ਅੰਦਰ ਕਿ ਉਹਨੂੰ ਮਿਲਣਾ ਹੈ। ਮਿਲਣ ਦਾ ਜਿਹੜਾ ਤਰੀਕਾ ਹੈ, ਮਿਲਣ ਦਾ ਜਿਹੜਾ ਰਸਤਾ ਹੈ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਬਖਸ਼ਿਸ਼ ਕਰਦੇ ਆ, ਕੱਤਿਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਇਸ ਮਨੁੱਖਾ ਸਰੀਰ ਰਾਹੀਂ, ਕਿਉਂਕਿ ਸਰੀਰ ਮਿਲਿਆ ਹੈ ਚੰਗੇ ਕਰਮ ਵਾਸਤੇ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਲਾਹਾ ਲੈਣ ਵਾਸਤੇ ਆਇਆ ਸੀ, ਸੱਚ ਦਾ ਵਪਾਰ ਕਰਨ ਵਾਸਤੇ। ਪਰ ਕਰਮ ਜਿਹੜੇ ਹਨ, ਜਿਵੇਂ ਮਹਾਰਾਜੀਆਂ ਨੇ ਦੱਸਿਆ, ਚੰਗੇ ਅਤੇ ਮਾੜੇ ਕਰਮ ਜਿਹੜੇ, ਇਹਨਾਂ ਦੀ ਪਰਤ ਜਿਹੜੀ ਹੈ ਜਿਵੇਂ ਜਿਵੇਂ ਜਮ੍ਹਾਂ ਹੁੰਦੇ ਜਾਂਦੇ, ਉਸੇ ਕਰਕੇ ਹੀ ਉਹਦਾ ਫਲ ਜਿਹੜਾ ਹੈ ਫਿਰ ਇਹਨੂੰ ਭੋਗਣਾ ਪੈਂਦਾ ਔਰ ਫਿਰ ਇਹ ਅਗਲੇ ਜਨਮ ਦੇ ਵਿੱਚ ਜਾਂਦਾ ਹੈ ਇਹ ਕਰਮਾਂ ਕਰਕੇ। ਹੁਣ ਅਸੀਂ ਫਸਲ ਬੀਜਣੀ ਹੈ, ਕਣਕ ਬੀਜਾਂਗੇ, ਹਾੜੀ ਦੀ ਫਸਲ ਜਿਹੜੀ ਹੈ ਉਹਦੀ ਬਿਜਾਈ ਜਿਹੜੀ ਹੈ ਸ਼ੁਰੂ ਹੋ ਜਾਂਦੀ। ਪਹਿਲਾਂ ਜ਼ਮੀਨ ਨੂੰ ਪੱਧਰ ਕੀਤਾ ਜਾਂਦਾ ਹੈ, ਪਾਣੀ ਦਿੱਤਾ ਜਾਂਦਾ ਹੈ, ਫਿਰ ਵਾਹਿਆ ਜਾਂਦਾ ਹੈ, ਫਿਰ ਉਹਦੇ ਵਿੱਚ ਬੀਜ ਰੱਖਿਆ ਜਾਂਦਾ ਹੈ, ਫਿਰ ਉਸ ਬੀਜ ਦੀ ਸੰਭਾਲ ਕੀਤੀ ਜਾਂਦੀ ਹੈ, ਬੀਜ ਫਲੀਭੂਤ ਹੁੰਦਾ ਹੈ ਤਾਂ ਉਹਦਾ ਜਿਹੜਾ ਝਾੜ ਹੈ ਵਧੀਆ ਮਿਲਦਾ ਹੈ, ਮਨ ਖੁਸ਼ ਹੋ ਜਾਂਦਾ ਹੈ, ਕਿਉਂਕਿ ਸਾਡਾ ਕਰਮ ਸੀ, ਸੰਭਾਲ ਕੀਤੀ ਉਹਦਾ ਫਲ ਜਿਹੜਾ ਹੈ, ਜਿਹੜਾ ਬੀਜ ਬੀਜਿਆ, ਫਸਲ ਅਸੀਂ ਬੀਜੀ ਹੈ ਤਾਂ ਵੱਢਾਂਗੇ ਵੀ ਅਸੀਂ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ, ਆਹ ਜਿਹੜਾ ਮਨੁੱਖਾ ਸਰੀਰ ਤੈਨੂੰ ਮਿਲਿਆ, ਇਸ ਸਰੀਰ ਦੇ ਦੁਆਰਾ ਜਿਹੜਾ ਤੂੰ ਕਰਮ ਕਰ ਰਿਹਾ ਹੈ, ਉਹਦਾ ਫਲ ਜਿਹੜਾ ਹੈ ਉਹ ਵੀ ਤੈਨੂੰ ਪ੍ਰਾਪਤ ਹੋਣਾ ਹੈ। ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਖਾਈ। ਜਦੋਂ ਫਲੀਭੂਤ ਹੋਏਗਾ ਉਹ ਕਰਮਾਂ ਦਾ ਫਲ, ਉਹਦਾ ਰਸ ਜਿਹੜਾ ਹੈ ਉਹ ਤੈਨੂੰ ਹੀ ਮਿਲਣਾ ਹੈ, ਤੈਨੂੰ ਹੀ ਛਕਣਾ ਪੈਣਾ, ਕਿਉਂਕਿ ਬੀਜਿਆ ਤੈਂ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ, ਕਿਸੇ ਦੂਸਰੇ ਨੂੰ ਇਹਦਾ ਦੋਸ਼ ਨਹੀਂ ਦਿੱਤਾ ਜਾਣਾ, ਕਿਉਂਕਿ ਕਰਮ ਤੂੰ ਕੀਤਾ ਹੈ, ਇਹਦਾ ਫਲ ਵੀ ਤੈਨੂੰ ਹੀ ਮਿਲੇਗਾ।
ਫਿਰ ਦੂਸਰੇ ਨੂੰ ਦੋਸ਼ ਕਿਉਂ? ਹੁਣ ਬੀਜ ਤੈਂ ਬੀਜ ਦਿੱਤਾ ਕਣਕ ਦਾ, ਦੇਖਣ ਆਇਆ ਨਹੀਂ, ਨਾ ਉਹਨੂੰ ਪਾਣੀ ਦਿੱਤਾ, ਨਾ ਕਦੇ ਆ ਕੇ ਕਿਆਰੇ ਵਿੱਚ ਧਿਆਨ ਹੀ ਮਾਰਿਆ ਵੀ ਦੇਖੀਏ ਸਾਡੀ ਫਸਲ ਕਿਹੋ ਜਿਹੀ ਹੋ ਗਈ, ਕਦੇ ਆ ਕੇ ਗੇੜਾ ਹੀ ਨਹੀਂ ਮਾਰਿਆ। 6 ਮਹੀਨਿਆਂ ਬਾਅਦ ਦੂਸਰੇ ਪਾਸੇ ਗੁਆਂਢੀਆਂ ਨੇ ਵੀ ਕਣਕ ਬੀਜੀ ਹੋਈ ਹੈ, ਉਹਨਾਂ ਨੇ ਸੰਭਾਲ ਕੀਤੀ ਹੈ, ਉਹਨਾਂ ਦੀ ਟਰਾਲੀ ਭਰ ਗਈ, ਤੇਰਾ ਇੱਕ ਬੋਰਾ ਵੀ ਨਹੀਂ ਭਰਿਆ। ਫਿਰ ਦੋਸ਼ ਉਹਨਾਂ ਨੂੰ ਦਏਗਾ, ਸਾਹਮਣੇ ਦੇਖੇਗਾ ਵੀ ਇਹਨਾਂ ਦੀ ਟਰਾਲੀ ਕਿਵੇਂ ਭਰ ਗਈ। ਜਦੋਂ ਤੂੰ ਕਦੇ ਆ ਕੇ ਗੇੜਾ ਹੀ ਨਹੀਂ ਮਾਰਿਆ, ਜਦੋਂ ਤੂੰ ਚੰਗੇ ਕਰਮ ਹੀ ਨਹੀਂ ਕੀਤੇ, ਸ਼ੁਭ ਕਰਮ ਨਹੀਂ ਕੀਤੇ, ਫਿਰ ਉਹਦਾ ਫਲ ਜਿਹੜਾ ਹੈ ਉਹ ਤੈਨੂੰ ਹੀ ਮਿਲੇਗਾ, ਤੈਨੂੰ ਹੀ ਵੱਢਣਾ ਪੈਣਾ। ਹੁਣ ਜੇ ਦੋਸ਼ ਤੂੰ ਗੁਆਂਢੀਆਂ ਨੂੰ ਦੇਵੇਂਗੀ ਵੀ ਇਹਨਾਂ ਦਾ ਭਲਾ ਹੋਈ ਜਾਂਦਾ, ਮੇਰਾ ਬੁਰਾ ਕਿਵੇਂ ਹੋ ਰਿਹਾ, ਉਹਨਾਂ ਨੂੰ ਉਹਨਾਂ ਦੇ ਕਰਮਾਂ ਦਾ ਫਲ ਹੈ, ਤੈਨੂੰ ਤੇਰੇ ਕਰਮਾਂ ਦਾ ਫਲ ਹੈ। ਦੱਦਾ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ। ਹੋਰ ਨੂੰ ਦੋਸ਼ ਨਹੀਂ ਹੈ, ਦੋਸ਼ ਨਾ ਕਾਹੂ ਜੋਗ, ਕਿਸੇ ਦੂਸਰੇ ਨੂੰ ਇਹਦਾ ਦੋਸ਼ ਨਹੀਂ ਹੈ, ਜੋ ਕਰਮ ਤੂੰ ਕੀਤੇ ਹਨ ਉਹਦਾ ਫਲ ਤੈਨੂੰ ਮਿਲਣਾ ਹੈ।
ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ।
ਜਦੋਂ ਪਰਮੇਸ਼ਰ ਦੀ ਯਾਦ ਹਿਰਦੇ ਅੰਦਰੋਂ ਭੁੱਲਦੀ ਹੈ, ਅੰਤਸਕਰਨ ਤੇਰਾ ਮੈਲਾ ਹੈ, ਅੰਤਸਕਰਨ ਵਿੱਚ ਮੈਲ ਹੈ, ਉਹਦੀ ਯਾਦ ਨਹੀਂ ਆਈ ਕਦੇ, ਸੰਸਾਰ ਦੀ ਯਾਦ ਹੈ, ਆਪਣੇ ਕਾਰੋਬਾਰ ਦੀ ਯਾਦ ਹੈ। ਵਿਆਪਨ ਸਭੇ ਰੋਗ, ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਆ ਜਿਹੜੇ ਰੋਗ ਨੇ ਫਿਰ ਤੈਨੂੰ ਆ ਕੇ ਚਿੰਬੜ ਜਾਂਦੇ ਹਨ।
ਵੇਮੁਖ ਹੋਏ RAM ਤੇ ਲੱਗਨ ਜਨਮ ਵਿਜੋਗ।
ਰਾਮ ਦੀ ਯਾਦ ਜਦੋਂ ਹਿਰਦੇ ਅੰਦਰੋਂ ਭੁੱਲ ਗਈ, ਵਿਛੜ ਗਿਆ ਰਾਮ ਦੇ ਨਾਲੋਂ, ਬੇਮੁਖ ਹੋ ਗਿਆ, ਸੰਸਾਰ ਨਾਲ ਜੁੜ ਗਿਆ, ਜਨਮਾਂ ਜਨਮਾਂਤਰਾਂ ਦਾ ਫਿਰ ਵਿਛੋੜਾ ਪਿਆ ਰਹਿਣਾ ਹੈ। ਇੱਕ ਜਨਮ ਨਹੀਂ, ਫਿਰ 84 ਦਾ ਗੇੜ ਜਿਹੜਾ ਹੈ ਉਹ ਦੁਬਾਰਾ ਸ਼ੁਰੂ ਹੋ ਜਾਣਾ ਹੈ।
ਖਿਨ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ।
ਇੱਕ ਖਿਨ ਦੇ ਵਿੱਚ ਹੀ ਕੌੜੇ ਹੋ ਗਏ ਜਿੰਨੇ ਮਾਇਆ ਦੇ ਭੋਗ ਸਨ। DIG Bhullar ਦੇ ਘਰੇ ਜਦੋਂ ਪੁਲਿਸ ਆਈ ਹੈ, ਜਦੋਂ ਸਾਹਮਣੇ ਸਾਰਾ ਕੁਝ ਬੈਗ ਖੋਲ ਕੇ ਦਿਖਾ ਦਿੱਤੇ, ਕਹਿਣ ਲੱਗੇ ਉਹੀ ਮਾਇਆ ਹੁਣ ਦੁਖਦਾਈ ਦਿਸ ਰਹੀ ਹੈ, ਜਿੰਨੀ ਇਕੱਠੀ ਕੀਤੀ ਸੀ ਹੁਣ ਉਹ ਦੁਖਦਾਈ। ਜੇਲ੍ਹ ਵਿੱਚ ਜਿਉਂ-ਜਿਉਂ ਬੈਠਣਾ ਪਏਗਾ, ਜਿਉਂ-ਜਿਉਂ ਦਿਨ ਜੇਲ੍ਹ ਦੇ ਵਿੱਚ ਗੁਜ਼ਰਨਗੇ, ਕਿਉਂਕਿ ਪਹਿਲਾਂ ਇਕੱਠੇ ਕਰ ਰਿਹਾ ਸੀ ਜਦੋਂ ਉਦੋਂ ਬੜੇ ਚੰਗੇ ਲੱਗਦੇ, ਜਦੋਂ ਆ ਰਹੀ ਹੈ ਉਦੋਂ ਚੰਗੀ ਲੱਗਦੀ ਹੈ। ਫਿਰ ਇੱਕ ਛਿਨ ਦੇ ਵਿੱਚ ਜਦੋਂ ਛਾਪਾ ਪਿਆ, ਇੱਕ ਛਿਨ ਦੇ ਵਿੱਚ ਹੀ ਆ ਮਾਇਆ ਜਿਹੜੀ ਦੁਖਦਾਈ ਹੋ ਗਈ। ਖਿਨ ਮੈਂ ਕੌੜੇ ਹੋਏ ਗਏ, ਸੱਚਾਈ ਹੈ। ਮਹਾਰਾਜ ਜੀ ਸਮਝਾਉਂਦੇ, ਭਾਈ ਜਿੰਨੇ ਆ ਮਾਇਆ ਦੇ ਭੋਗ ਸਨ, ਜਿੰਨੇ ਰਸ ਸਨ, ਹੁਣ ਬੈਗ ਸਾਹਮਣੇ ਪਏ ਨੇ, ਦੇਖ ਰਿਹਾ, ਉਹ ਵੀ ਦੇਖ ਰਿਹਾ ਜਿਹਨੇ ਇਕੱਠੀ ਕੀਤੀ ਹੈ।
ਕਿਉਂਕਿ ਹੁਣ ਉਹ ਮਾਇਆ ਜਿਹੜੀ ਹੈ ਦੁਖਦਾਈ ਹੋ ਗਈ, ਪਤਾ ਨਹੀਂ ਕਿੰਨੇ ਕੁ ਸਾਲ ਬਤੀਤ ਹੋਣਗੇ ਔਰ ਉਹ ਜ਼ਿਆਦਾ ਦੁਖਦਾਈ ਹੋ ਗਈ। ਜਿਤੜੇ ਮਾਇਆ ਭੋਗ, ਇੱਕ ਛਿਨ ਦੇ ਵਿੱਚ ਆ ਜਿਹੜੇ ਰਸ ਨੇ ਕੌੜੇ ਜਾਪਣ ਲੱਗ ਪੈਂਦੇ ਹਨ।
ਵਿੱਚ ਨ ਕੋਈ ਕਰ ਸਕੈ ਕਿਸ ਥੈ ਰੋਵਹਿ ਰੋਜ।
ਇਹਦੇ ਵਿੱਚ ਹੁਣ ਕੋਈ ਵਿਚੋਲਾ ਨਹੀਂ ਹੈ, ਕਿਉਂਕਿ ਇਕੱਠੇ ਤੂੰ ਕੀਤੇ ਹਨ, ਠੱਗੀ ਤੂੰ ਮਾਰੀ ਹੈ, ਰਿਸ਼ਵਤ ਤੂੰ ਲੈਂਦਾ ਰਿਹਾ, ਉਹਦਾ ਫਲ ਵੀ ਤੈਨੂੰ ਮਿਲਿਆ। ਹੁਣ ਇਹਦੇ ਵਿੱਚ ਵਿਚੋਲਾ ਬਚਾਉਣ ਵਾਲਾ ਕੋਈ ਨਹੀਂ ਹੈ। ਭਾਵੇਂ ਵਿਚੋਲੇ ਹਨ ਅੱਗੇ ਲੈਣ ਵਾਲੇ, ਉਹਨੇ ਵੀ ਹਿੱਸਾ ਦੇਣਾ ਸੀ ਅੱਗੇ, ਪਰ ਉਹਨਾਂ ਨੇ ਸਾਹਮਣੇ ਨਹੀਂ ਆਉਣਾ, ਕਿਉਂਕਿ ਜਿਹੜਾ ਫਸ ਗਿਆ ਭੋਗਣਾ ਉਸੇ ਨੂੰ ਹੀ ਪੈਣਾ। ਇਸ ਕਰਕੇ ਕਰਮ ਤੂੰ ਕੀਤਾ ਹੈ, ਇਹਦਾ ਫਲ ਵੀ ਤੈਨੂੰ ਪੈਣਾ। ਹੁਣ ਭਾਵੇਂ ਹਿੱਸਾ ਉਹਨਾਂ ਨੂੰ ਵੀ ਦੇਣਾ ਸੀ, ਪਰ ਜੇਲ੍ਹ ਵਿੱਚ ਹੁਣ ਇਕੱਲੇ ਨੂੰ ਹੀ ਬੈਠਣਾ ਪੈਣਾ। ਸਜ਼ਾ ਜਿਹਨੇ ਕੀਤਾ ਹੈ ਉਸੇ ਨੂੰ ਮਿਲੇਗੀ,
ਕੀਤਾ ਕਿਛੂ ਨ ਹੋਵਈ ਲਿਖਿਆ ਧੁਰ ਸੰਜੋਗ।
ਕਿਉਂਕਿ ਇਹ ਆਪਣੇ ਵੱਸ ਨਹੀਂ ਹੈ, ਸੰਜੋਗਾਂ ਦੇ ਵੱਸ, ਕਿਉਂਕਿ ਮੱਤ ਤੇ ਜਿਹੜਾ ਲੇਖ ਹੈ, ਲਿਖੇ ਹੋਏ ਲੇਖ ਅਨੁਸਾਰ ਜੀਵ ਇਹਨਾਂ ਦੇ ਕਰਮਾਂ ਦਾ ਫਲ ਜਿਹੜਾ ਹੈ ਭੋਗਦਾ ਹੈ।
ਵਡਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰਹਿ ਸਭ ਬਿਯੋਗ।
ਵੱਡਿਆਂ ਭਾਗਾਂ ਨਾਲ ਪ੍ਰਭੂ ਦੀ ਪ੍ਰਾਪਤੀ ਹੋ ਜਾਏ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਹਿੰਦੇ ਨੇ, ਭਾਈ ਲਹਿਣਾ ਜੀ, ਭਾਈ ਲਹਿਣਾ ਜੀ, ਤੁਸੀਂ ਵਡਭਾਗੀ ਹੋ ਜਿਨ੍ਹਾਂ ਨੂੰ ਸਤਿਗੁਰੂ ਦੇ ਨਾਲ ਮਿਲਾਪ ਹੋ ਗਿਆ, ਜਿਹੜੇ ਮਿਲ ਗਏ ਸਤਿਗੁਰੂ ਨਾਲ, ਜਿਨ੍ਹਾਂ ਦੇ ਵੱਡੇ ਭਾਗ ਹਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਸ਼ਰਨ ਵਿੱਚ ਆਉਂਦੇ, ਬਾਣੀ ਪੜ੍ਹਦੇ, ਬਾਣੀ ਪੜ੍ਹਦਿਆਂ ਪੜ੍ਹਦਿਆਂ ਵਿਛੋੜੇ ਦਾ ਦੁੱਖ ਜਿਹੜਾ ਹੈ ਉਹ ਦੂਰ ਹੁੰਦਾ ਹੈ। ਜਿਉਂ-ਜਿਉਂ ਬਾਣੀ ਪੜ੍ਹੇਗਾ, ਮਿਲਾਪ ਹੋਏਗਾ, ਆਪਣੇ ਆਪ ਦੇ ਨਾਲ ਜੁੜੇਗਾ, ਆਪਣੇ ਆਪ ਦੀ ਸੋਝੀ ਆਏਗੀ, ਅੰਤਸਕਰਨ ਦੀ ਮੈਲ ਜਿਹੜੀ ਹੈ ਉਹ ਉਤਰਦੀ ਜਾਏਗੀ। ਸਵਾਸ ਸਵਾਸ ਜਪਦਿਆਂ ਵਾਹਿਗੁਰੂ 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 ਜਪਦਿਆਂ ਮੈਲ ਉਤਰਦੀ ਜਾਏਗੀ, ਭਾਂਡਾ ਜਿਹੜਾ ਹੈ ਉਹ ਸ਼ੁੱਧ ਹੁੰਦਾ ਜਾਏਗਾ। ਵਿਯੋਗ ਵਿਛੋੜੇ ਦਾ ਦੁੱਖ ਜਿਹੜਾ ਹੈ ਫਿਰ ਦੂਰ ਹੋ ਜਾਣਾ ਹੈ, ਔਰ ਫਿਰ ਮਿਲਾਪ ਜਿਹੜਾ ਹੈ ਪਰਿਪੂਰਨ ਪਰਮਾਤਮਾ ਦੇ ਨਾਲ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ, ਉਤਰੈ ਸਭ ਵਿਯੋਗ। ਸਾਰੇ ਵਿਛੋੜੇ ਦਾ ਦੁੱਖ ਜਿਹੜਾ ਹੈ ਉਹ ਦੂਰ ਹੋ ਜਾਣਾ, ਉਤਰ ਜਾਣਾ ਹੈ।
ਨਾਨਕ ਕਉ ਪ੍ਰਭ ਰਾਖ ਲੇਹ ਮੇਰੇ ਸਾਹਿਬ ਬੰਦੀ ਮੋਚ।
ਅਰਦਾਸ ਕਰਨ ਦੀ ਜਾਚ ਸਿਖਾਉਂਦੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ। ਹੇ ਮੇਰੇ ਸਾਹਿਬ, ਬੰਧਨਾਂ ਤੋਂ ਛੁਡਾਉਣ ਵਾਲੇ। ਤ੍ਰੇਤੇ ਦੇ ਵਿੱਚ ਸ੍ਰੀ ਰਾਮਚੰਦਰ ਜੀ ਨੇ ਰਾਵਣ ਦੇ ਕਿੰਨੇ ਕੁ ਕੈਦ ਕੀਤੇ ਹੋਏ ਸਨ ਦੇਵਤੇ, ਜਿਨ੍ਹਾਂ ਨੂੰ ਆਜ਼ਾਦ ਕਰਾਇਆ ਭਗਵਾਨ ਰਾਮ ਜੀ ਨੇ ਜਾ ਕਰਕੇ।
ਰਾਵਣ ਤੇ ਜਿੱਤ ਪ੍ਰਾਪਤ ਕੀਤੀ, ਉਹਨੂੰ ਮਾਰਿਆ। ਕਿੰਨੇ ਕੁ ਜਿਹੜੇ ਮਾਸੂਮ ਦੇਵਤੇ ਉਹਨੇ ਕੈਦ ਕੀਤੇ ਹੋਏ ਸਨ, ਉਹਨਾਂ ਨੂੰ ਛੁਟਕਾਰਾ ਦਿੱਤਾ, ਛਡਾਇਆ ਬੰਧਨ ਤੋਂ। ਔਰ ਦੁਆਪਰ ਯੁੱਗ ਦੇ ਵਿੱਚ ਸ੍ਰੀ ਕ੍ਰਿਸ਼ਨ ਜੀ ਨੇ ਕੰਸ ਨੇ ਕੈਦ ਕੀਤੇ ਹੋਏ ਸਨ। ਉਗਰਸੈਨ ਵਰਗੇ ਪਰਮੇਸ਼ਰ ਦੇ ਪਿਆਰੇ ਭਗਤ, ਜਿਨ੍ਹਾਂ ਨੂੰ ਉਹਨੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ, ਧੱਕੇ ਨਾਲ ਆਪ ਰਾਜ ਭਾਗ ਤੇ ਬੈਠਾ ਸੀ। ਕ੍ਰਿਸ਼ਨ ਜੀ ਨੇ ਕੰਸ ਨੂੰ ਮਾਰਿਆ ਔਰ ਜਿਹੜੇ ਭਗਤ ਸੀ ਉਹ ਆਜ਼ਾਦ ਕਰਾਏ। ਬਾਬਰ ਨੇ ਜਦੋਂ ਸੈਦਪੁਰ ਤੇ ਹਮਲਾ ਕੀਤਾ, ਕਿੰਨੇ ਕੁ ਜਿਹੜੇ ਸੈਦਪੁਰ ਦੇ ਲੋਕ ਸਨ, ਹਿੰਦੁਸਤਾਨ ਦੇ ਲੋਕਾਂ ਨੂੰ ਬੰਦੀ ਬਣਾ ਕੇ ਕੈਦ ਵਿੱਚ ਰੱਖ ਲਿਆ, ਇੱਥੋਂ ਤੱਕ ਕਿ ਮਹਾਰਾਜਿਆਂ ਨੂੰ ਵੀ ਕੈਦ ਵਿੱਚ ਕਰ ਲਿਆ। ਸਤਿਗੁਰਾਂ ਦੀ ਕਲਾ ਵਰਤੀ, ਸਤਿਗੁਰਾਂ ਦੀ ਸ਼ਰਨ ਵਿੱਚ ਆਇਆ ਬਾਬਰ, ਫਿਰ ਜਿੰਨੇ ਕੈਦੀ ਸਨ ਮਹਾਰਾਜਿਆਂ ਨੇ ਆਜ਼ਾਦ ਕਰਾਏ। ਬੰਦੀ ਛੋੜ ਦਾਤਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਹਾਂਗੀਰ ਦੇ ਕੈਦ ਕੀਤੇ ਹੋਏ 52 ਜਿਹੜੇ ਰਾਜਪੂਤ ਰਾਜੇ ਸਨ ਮਹਾਰਾਜਿਆਂ ਨੇ ਉਹਨਾਂ ਨੂੰ ਬੰਧਨਾਂ ਤੋਂ ਮੁਕਤ ਕਰਾਇਆ। ਜਿੱਥੇ ਆ ਸੰਸਾਰੀ ਬੰਧਨ ਸਤਿਗੁਰੂ ਜੀ ਕੱਟਣਹਾਰ ਹਨ, ਉੱਥੇ ਸਾਡੇ ਆ ਜਿਹੜੇ ਸੰਸਾਰ ਦੇ ਵਿਸ਼ਿਆਂ ਦੇ ਬੰਧਨ ਹਨ, ਜਿਨ੍ਹਾਂ ਬੰਧਨਾਂ ਦੇ ਵਿੱਚ ਆ ਮਨ ਸਾਡਾ ਜਕੜਿਆ ਹੋਇਆ ਹੈ, ਇਹਨਾਂ ਬੰਧਨਾਂ ਤੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਬੰਧਨ ਜਿਹੜੇ ਹਨ, ਇਸ ਬੰਧਨ ਤੋਂ ਬੰਦੀ ਮੋਚ ਕੌਣ ਹੈ? ਸਾਹਿਬ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸਤਿਗੁਰਾਂ ਦੀ ਪਵਿੱਤਰ ਬਾਣੀ, ਗੁਰੂ ਸ਼ਬਦ, ਸ਼ਬਦ ਦੇ ਦੁਆਰਾ ਜੀਵ ਬੰਧਨਾਂ ਤੋਂ ਮੁਕਤ ਹੁੰਦਾ। ਇਸ ਕਰਕੇ ਮਹਾਰਾਜਿਆਂ ਦੇ ਚਰਨਾਂ ਵਿੱਚ ਇਉਂ ਬੇਨਤੀ ਕਰੋ, ਨਾਨਕ ਕਉ ਪ੍ਰਭ ਰਾਖ ਲੇ, ਮੇਰੇ ਸਾਹਿਬ ਬੰਦੀ ਮੋਚ। ਹੇ ਸਾਹਿਬ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤੁਸੀਂ ਬੰਧਨਾਂ ਤੋਂ ਆਜ਼ਾਦ ਕਰਾਉਣ ਵਾਲੇ ਹੋ। ਅੱਜ ਨਹੀਂ, ਜੁਗਾਂ ਜੁਗੰਤਰਾਂ ਤੋਂ ਤੁਸੀਂ ਸੰਸਾਰੀ ਜੀਵਾਂ ਨੂੰ ਬੰਧਨ ਮੁਕਤ ਕਰਦੇ ਆਏ ਹੋ।
ਕਤਿਕ ਹੋਵੈ ਸਾਧ ਸੰਗ ਬਿਨਸਹਿ ਸਭੇ ਸੋਚ।
ਕੱਤਕ ਹੈ ਸਾਡਾ ਆ ਮਨੁੱਖਾ ਜੀਵਨ, ਜਿਹੜਾ ਸਾਨੂੰ ਇਹ ਦੁਰਲੱਭ ਦੇਹੀ ਪ੍ਰਾਪਤ ਹੋਈ। ਮਹਾਰਾਜ ਜੀ ਕਹਿੰਦੇ ਆ ਕੱਤਕ ਹੈ। ਜੇ ਮਨੁੱਖਾ ਜੀਵਨ ਦੇ ਅੰਦਰ ਤੈਨੂੰ ਸਾਧ ਸੰਗ ਪ੍ਰਾਪਤ ਹੋ ਜਾਏ, ਸਤਿਗੁਰੂ ਦੀ ਸੰਗਤ ਮਾਣ ਲਵੇ, ਤਾਂ ਤੇਰੀਆਂ ਸਾਰੀਆਂ ਸੋਚਾਂ ਚਿੰਤਾਵਾਂ ਜਿਹੜੀਆਂ ਨੇ ਉਹ ਦੂਰ ਹੋ ਜਾਣ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਸ਼ਰਨ ਲੈ ਲਵੇ, ਖੱਡੇ ਬਾਟੇ ਦੀ ਪਾਹੁਲ ਲੈ ਕਰਕੇ ਖਾਲਸਾ ਪੰਥ ਵਿੱਚ ਸ਼ਾਮਲ ਹੋਵੇ, ਸਵਾਸ ਸਵਾਸ ਜਪੇ, ਬਾਣੀ ਪੜ੍ਹੇ, ਸ਼ਬਦ ਦੀ ਵਿਚਾਰ ਨਾਲ ਜੁੜੇ, ਸ਼ਬਦ ਦਾ ਅਭਿਆਸੀ ਹੋ ਜਾਏ। ਮਹਾਰਾਜ ਜੀ ਕਹਿੰਦੇ ਬਿਨਸੈ ਸਭੇ ਸੋਚ, ਸਾਰੀਆਂ ਸੋਚਾਂ ਚਿੰਤਾਵਾਂ ਜਿਹੜੀਆਂ ਨੇ ਤੇਰੀਆਂ ਬਿਨਸ ਜਾਣਗੀਆਂ, ਖਤਮ ਹੋ ਜਾਣਗੀਆਂ ਜੇ ਸਤਿਗੁਰੂ ਦੀ ਸੰਗਤ ਨਾਲ ਜੁੜੇ।
ਸੰਗਤ ਸਤਿਗੁਰਾਂ ਦੀ ਇਹ ਦੁਰਲੱਭ ਹੈ। ਔਰ ਜਦੋਂ ਸੰਗਤ ਵਿੱਚ ਆ ਕਰਕੇ ਬਾਣੀ ਪੜ੍ਹੇ, ਵਿਚਾਰੇ, ਵਿਚਾਰ ਨਾਲ ਜੁੜੇ, ਫਿਰ ਤੇਰੇ ਮਨ ਦੇ ਸਾਰੇ ਜਿਹੜੇ ਬਲੇਵੇਂ ਨੇ, ਝਗੜੇ ਨੇ, ਚਿੰਤਾਵਾਂ, ਇਹ ਸਾਰੀਆਂ ਦੂਰ ਹੋ ਜਾਣਗੀਆਂ। ਹਿਰਦੇ ਅੰਦਰ ਸੁੱਖ ਪੈਦਾ ਹੋਏਗਾ, ਆਨੰਦ ਪੈਦਾ ਹੋਏਗਾ ਔਰ ਇਸ ਆਨੰਦ ਨੂੰ ਭੋਗੇ। ਆਹ ਕੱਤਕ ਦਾ ਮਹੀਨਾ ਸਤਿਗੁਰੂ ਜੀ ਸਭਨਾਂ ਦਾ ਪਰਮੇਸ਼ਰ ਦੀ ਭਗਤੀ ਕਰਦੇ ਆ। ਅਸੂ ਕੱਤਕੇ ਹਰ ਪਿਆਸ ਜੀਉ। ਅਸੂ ਅਤੇ ਕੱਤਕ ਦੇ ਮਹੀਨੇ ਅੰਦਰ ਹਰੀ ਵਾਹਿਗੁਰੂ ਪਰਮੇਸ਼ਰ ਨੂੰ ਮਿਲਣ ਦੀ ਪਿਆਸ ਪੈਦਾ ਹੋਵੇ, ਤਾਂ ਕਿ ਮਿਲ ਸਕੀਏ ਔਰ ਆਪਣੇ ਜੀਵਨ ਨੂੰ ਸਵਾਰ ਸਕੀਏ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਹੋਈਆਂ ਭੁੱਲਾਂ ਦੀ ਖਿਮਾ ਜੀ। ਕੱਤਕ ਹੋਵੈ ਸਾਧ ਸੰਗ, ਕੱਤਕ ਹੋਵੈ ਸਾਧ ਸੰਗ।
ਕਤਿਕ ਹੋਵੈ ਸਾਧ ਸੰਗ, ਕਤਿਕ ਹੋਵੈ ਸਾਧ ਸੰਗ।
ਬਿਨਸੈ ਸਭੇ ਸੋਚ, ਬਿਨਸੈ ਸਭੇ ਸੋਚ।
ਬਿਨਸਹਿ ਸਭੇ ਸੋਚ, ਬਿਨਸਹਿ ਸਭੇ ਸੋਚ।
ਕਤਿਕ ਹੋਵੈ ਸਾਧ ਸੰਗ, ਕਤਿਕ ਹੋਵੈ ਸਾਧ ਸੰਗ।
ਕਤਿਕ ਹੋਵੈ ਸਾਧ ਸੰਗ, ਕਤਿਕ ਹੋਵੈ ਸਾਧ ਸੰਗ।
ਬਿਨਸੈ ਸਭੇ ਸੋਚ, ਬਿਨਸੈ ਸਭੇ ਸੋਚ।
ਬਿਨਸਹਿ ਸਭੇ ਸੋਚ, ਬਿਨਸਹਿ ਸਭੇ ਸੋਚ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।